ਤੀਆਂ ਦਾ ਤਿਉਹਾਰ ਜੋ ਮਨਾਇਆ ਜਾਂਦਾ ਹੈ।
ਹਾਂਜੀ।
ਸਾਰੀ ਸਹੇਲੀਆਂ, ਪੇਕੇ ਸਹੁਰੇ ਸਾਰੇ ਇਕੱਠੇ ਹੋ ਕੇ ਆਉਂਦੀਆਂ, ਇੰਜੋਏ ਕਰਦੀਆਂ, ਗਿੱਧਾ ਪਾਉਂਦੀਆਂ, ਡਾਂਸ ਕਰਦੀਆਂ, ਸਾਰੀਆਂ ਨਾਲੇ ਇਕੱਠੀਆਂ ਹੋ ਜਾਂਦੀਆਂ, ਹਨਾ।
ਠੀਕ ਹੈ ਜੀ।
ਹਰ ਸਾਲ ਇਹ ਹੁੰਦਾ ਹੈ, ਸਾਰੇ ਇਕੱਠੇ ਹੁੰਦੇ ਆ, ਇੰਜੋਏ ਕਰਦੇ ਆ। ਕੁੜੀਆਂ ਨੂੰ ਚਾਅ ਹੁੰਦਾ, ਮਹਿੰਦੀ ਲਾਉਂਦੇ ਨੇ, ਮਹਿੰਦੀ ਲਾਉਂਦੀਆਂ, ਚੂੜੀਆਂ ਪਾਉਂਦੀਆਂ, ਸੋਹਣੇ ਸੋਹਣੇ ਸੂਟ, ਪੰਜਾਬੀ ਸੂਟ ਪਾ ਕੇ ਆਉਂਦੀਆਂ ਨੇ, ਨਾਲੇ ਮਜ਼ਾ ਕਰਦੀਆਂ ਨੇ। ਪੰਜਾਬ ਦਾ ਵਧੀਆ ਤਿਉਹਾਰ ਹੈ, ਸਭ ਤੋਂ ਅੱਛਾ ਤਿਉਹਾਰ ਹੈ। ਗਰਲਸ ਲਈ ਸਾਰਿਆਂ ਤੋਂ ਵਧੀਆ ਤਿਉਹਾਰ ਹੈ ਫੰਕਸ਼ਨ।
ਤੀਆਂ ਤੋਂ ਪਹਿਲਾਂ ਕਿੰਨਾ ਕੁ ਚਾਅ ਹੁੰਦਾ ਵੀ ਤੀਆਂ ਦਾ ਜਿਹੜਾ ਤਿਉਹਾਰ ਆਉਣ ਵਾਲਾ, ਉਸ ਤੋਂ ਪਹਿਲਾਂ ਕਿਸ ਤਰ੍ਹਾਂ ਦੀਆਂ ਤਿਆਰੀਆਂ ਕੀਤੀਆਂ ਜਾਂਦੀਆਂ?
ਬਹੁਤ ਚਾਅ ਹੁੰਦਾ ਨਵੇਂ
ਇਹ ਬੋਲਣਗੇ।
ਬਹੁਤ ਚਾਅ ਹੁੰਦਾ, ਨਵੇਂ ਨਵੇਂ ਸੂਟ ਸਵਾਓ, ਮਹਿੰਦੀ ਲਾਓ, ਬੈਂਗਲਸ ਲੈਣ ਜਾਓ, ਈਅਰਿੰਗਸ ਲੈਣ ਜਾਓ, ਨਾਲੇ ਤਿਆਰੀਆਂ ਕਰੋ ਖੂਬ ਸਾਰੀਆਂ। ਤੀਆਂ ਦਾ ਤਿਉਹਾਰ ਜੋ ਮਨਾਇਆ ਜਾਂਦਾ ਹੈ।
ਹਾਂਜੀ।
ਸਾਰੀ ਸਹੇਲੀਆਂ, ਪੇਕੇ ਸਹੁਰੇ ਸਾਰੇ ਇਕੱਠੇ ਹੋ ਕੇ ਆਉਂਦੀਆਂ, ਇੰਜੋਏ ਕਰਦੀਆਂ, ਗਿੱਧਾ ਪਾਉਂਦੀਆਂ, ਡਾਂਸ ਕਰਦੀਆਂ, ਸਾਰੀਆਂ ਨਾਲੇ ਇਕੱਠੀਆਂ ਹੋ ਜਾਂਦੀਆਂ, ਹਨਾ।
ਠੀਕ ਹੈ ਜੀ।
ਹਰ ਸਾਲ ਇਹ ਹੁੰਦਾ ਹੈ, ਸਾਰੇ ਇਕੱਠੇ ਹੁੰਦੇ ਆ, ਇੰਜੋਏ ਕਰਦੇ ਆ। ਕੁੜੀਆਂ ਨੂੰ ਚਾਅ ਹੁੰਦਾ, ਮਹਿੰਦੀ ਲਾਉਂਦੇ ਨੇ, ਮਹਿੰਦੀ ਲਾਉਂਦੀਆਂ, ਚੂੜੀਆਂ ਪਾਉਂਦੀਆਂ, ਸੋਹਣੇ ਸੋਹਣੇ ਸੂਟ, ਪੰਜਾਬੀ ਸੂਟ ਪਾ ਕੇ ਆਉਂਦੀਆਂ ਨੇ, ਨਾਲੇ ਮਜ਼ਾ ਕਰਦੀਆਂ ਨੇ। ਪੰਜਾਬ ਦਾ ਵਧੀਆ ਤਿਉਹਾਰ ਹੈ, ਸਭ ਤੋਂ ਅੱਛਾ ਤਿਉਹਾਰ ਹੈ। ਗਰਲਸ ਲਈ ਸਾਰਿਆਂ ਤੋਂ ਵਧੀਆ ਤਿਉਹਾਰ ਹੈ ਫੰਕਸ਼ਨ।
ਤੀਆਂ ਤੋਂ ਪਹਿਲਾਂ ਕਿੰਨਾ ਕੁ ਚਾਅ ਹੁੰਦਾ ਵੀ ਤੀਆਂ ਦਾ ਜਿਹੜਾ ਤਿਉਹਾਰ ਆਉਣ ਵਾਲਾ, ਉਸ ਤੋਂ ਪਹਿਲਾਂ ਕਿਸ ਤਰ੍ਹਾਂ ਦੀਆਂ ਤਿਆਰੀਆਂ ਕੀਤੀਆਂ ਜਾਂਦੀਆਂ?
ਬਹੁਤ ਚਾਅ ਹੁੰਦਾ ਨਵੇਂ
ਇਹ ਬੋਲਣਗੇ।
ਬਹੁਤ ਚਾਅ ਹੁੰਦਾ, ਨਵੇਂ ਨਵੇਂ ਸੂਟ ਸਵਾਓ, ਮਹਿੰਦੀ ਲਾਓ, ਬੈਂਗਲਸ ਲੈਣ ਜਾਓ, ਈਅਰਿੰਗਸ ਲੈਣ ਜਾਓ, ਨਾਲੇ ਤਿਆਰੀਆਂ ਕਰੋ ਖੂਬ ਸਾਰੀਆਂ।